ਕੁੱਤੇ ਨੂੰ ਛੋਟੀ ਬਿਮਾਰੀ ਹੋ ਗਈ ਉਹਦਾ ਸ਼ਰੀਪ ਬੱਚਾ ਜੇ ਇੱਡਾ ਸ਼ਰੀਪ ਬੱਚਾ ਆ ਪੂਰੇ ਬਾਜ਼ਾਰ ਦੇ ਵਿੱਚ ਇੱਡਾ ਸ਼ਰੀਪ ਬੱਚਾ ਨਹੀਂ ਅਸੀਂ ਪਹਿਲਾਂ ਸਾਡੇ ਧੱਕੇ ਨਾਲ ਫਾਇਦਾ ਕਰਾ ਸਾਡੇ ਕੋਲ ਜਦ ਵੀ ਆਜ ਗੋਲੀ ਚਲੀਏ ਪੂਰੀ ਨਾ ਕਪੜੇ ਖਰੀਦੇ ਨਾ ਲਤੇ ਨਾ ਦਿੱਤੇ ਨਾ ਟਰਾਈ ਕੀਤੀ ਔਰ ਇਹਨਾਂ ਨੇ ਸਾਡੇ ਤੇ ਇਹਨਾਂ ਜੋਰ ਪਾਇਆ ਕਿ ਸਾਨੂੰ ਝੁਕਣਾ ਪੈ ਗਿਆ ਅੱਗੇ ਅਸੀਂ ਬਿਲਕੁਲ ਨਹੀਂ ਝੁਕਾਂਗੇ ਅਰ ਕਿਉਂ ਹਾਂ ਸਾਡੂ ਯਾਦ ਕਰੇਗਾ ਕਿ ਸਾਡਾ ਪੰਗਿਆ ਕਿੰਨਾ ਪਿਆ ਹੋਆ ਹੈ ਭਾਈ ਸਾਹਿਬ ਇਹ ਜੋ ਅੱਜਾ ਦੀ ਇਹ ਹਰਕਤ ਹੋਈ ਹੈ ਨਾ ਇੰਨੇ ਮੇਰਾ ਖਿਆਲ ਹੈ ਵੀ ਸਾਰੇ ਪਾਸਪੋਰਟ ਦੇ ਵਿੱਚ ਰੋਜ ਦਾ ਜੋ ਪਰਨਾਇ ਬਰਨਾ ਹੈ ਇੱਕ ਡਾਲਰ ਦਾ ਮਾਲ ਜਿਹੜਾ ਉਹ ਬਹੁਤ ਜਲਾਵਾ ਜਣਾਇਆ ਕਿ ਕਿ ਐਡਾ شریف ਪਰਵਾਰ ਦੇਸ਼ ਭਗਤ ਪਰਵਾਰ ਇਹਨਾਂ ਦੇ ਦਾਦਾ ਜੀ ਨੇ ਜਿਹੜੇ ਵਿੱਚ ਦੀ ਡੈਥ ਹੋਈ ਹੈ ਜੇਲਾ ਵੀ ਘਟਿਆ ਇਰਾਦੀ ਵਾਸਤੇ ਕਿਸੇ ਨਾਲ ਇਹਨਾਂ ਦੀ ਉੱਚੀ ਨਹੀਂ ਨਹੀਂ ਵੀ ਔਰ ਇਸ ਲੜਕੇ ਦੀ ਖਾਸ ਕਰਕੇ شریف ਇਹਨਾਂ ਕੀ ਪੁੱਛਿਆ ਹੀ ਨਾ ਹੁਣ ਕਿਸ ਕਰਕੇ ਕਿਉਂ ਗੋਲੀ ਕੌਣ ਮਾਰ ਗਿਆ ਹੈ ਦੇਖੋ ਤੋਂ ਤੋਂ ਮੈਂ ਝਗੜੇ ਸਾਰੀ ਦੁਨੀਆ ਚ ਹੋਏ ਐ ਪਰ ਇਸਨਾ ਪਤਾ ਹੀ ਨਾ ਲੱਗੇ ਵੀ ਟੁਰੇ ਜਾਂਦੇ ਬੰਦੇ ਦੇ ਕੋ ਸਿਰ ਚ ਗੋਲੀ ਮਾਰ ਜਾਏ ਮੇਰਾ ਖਿਆਲ ਹੈ ਹਾਲਾਤ ਸਾਰੇ ਪੰਜਾਬ ਦੇ ਬਣੇ ਬੇਰੋਜ ਕਦੀ ਕਿਤੇ ਸੁਣੀ ਦੇ ਇੱਥੇ ਗੋਲੀ ਚੱਲੇਗੀ ਕਦੀ ਕਿਤੇ ਸੁਣੀ ਦੇ ਕਦੀ ਚੱਲੇ ਐ ਐਸੇ ਨੇ ਜਿਹੜੇ ਪੰਜਾਬ ਦੇ ਹਾਲਾਤ ਨੇ ਮੇਰੇ ਨਾਲ ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਸੂਬੇ ਸਾਰਨਾ ਪੜਿਆ ਹਾਲਾਤ ਨੇ ਪੰਜਾਬ ਦੇ ਬਣੇ ਹੋਏ ਔਰ ਪੁਲਿਸ ਨੂੰ ਕੋਈ ਵੀ ਇਸ ਗੱਲ ਦੀ ਕਰਨ ਦੇ ਦੂਜੇ ਰੈਂਕ ਦੀ ਜਦੋਂ ਵੀ ਪੁੱਛੋ ਕੋ ਜਵਾਬ ਮਿਲਦਾ ਸਾਡੇ ਕੋਲ ਫੋਰਸ ਨਹੀਂ ਹੈਗੀ ਸਾਡੇ ਕੋਲ ਫੋਰਸ ਨਹੀਂ ਹੈਗੀ ਫੋਰਸ ਜਿੰਨੀ ਹੈ ਉਹ ਚੀਫ ਮਿਨਿਸਟਰ ਤੇ ਮੰਤਰੀਆਂ ਦੀ ਸੁਰੱਖਿਆ ਵਾਸਤੇ ਲਈ ਹੈ ਜਿਹੜਾ ਆਮ ਆਦਮੀ ਹੈ ਉਹਨੂੰ ਜਦੋਂ ਕਰਦੀ ਜਿੱਥੇ ਮਰਜ਼ੀ ਕੋਈ ਬੋਲੀ ਮਾਰਦੇ ਕੱਲ ਇੱਕ ਬਜ਼ੁਰਗ ਆਦਮੀ ਸੀ ਨਾਲੋਂ ਰਿਵਾਈਵ ਸੀ ਕਿ ਤਕਰੀਬਨ 70 75 ਸਾਲ ਦੇ ਉਹਨਾਂ ਦੇ ਘਰਾਂ ਦੀ ਵਾਲੀਆਂ ਕੋਕੇ ਲੈ ਗਏ ਯਾਨਕਿ ਗੁੰਡਾਗਰਦੀ ਬੁਧਮਾਸ਼ੀ ਐਸਨ ਲਈ ਚਰਨ ਤੇ ਪਹੁੰਚੀ ਹੈ ਅੱਜ ਦੇ ਬਾਰਵੇਂ ਦੇ ਵੱਲ ਕੁਝ ਜ਼ਿਆਦਾ ਦਿੱਤਾ ਤੇ ਆਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਆਪਣੇ ਘਰਾਂ 'ਚੋਂ ਨਿਕਲਣਾ ਬੰਦ ਕਰ ਲੈਣਾ ਹੈ ਕਿਉਂ ਜਿਹੜਾ ਅਤਵਾਦ ਨਾਲ ਭੈੜਾ ਵੇਲਾ ਆਇਆ ਪਿਆ ਉਦੋਂ ਤਾਂ ਪਤਾ ਲੱਗਦਾ ਸੀ ਨਾ ਵੀ ਰਾਤ ਨੂੰ ਹੋ ਗਈ ਚੰਦੀ ਇਹ ਕਰੇ ਹੁਣ ਤੱਕ ਬਜ਼ਾਰਾ ਦੇ ਵਿੱਚ ਸ਼ਰਿਆ ਮੈਸਟਰ ਤਾਂ ਕਦੇ ਵੀ ਨਹੀਂ ਹੋਇਆ ਜਿਵੇਂ ਹੁਣੋਂ ਲੱਗ ਮੈਂ ਅਰੇ ਬੱਚਾ ਮਾਪਿਆਂ ਦਾ ਇਕੱਲਾ ਸੀ ਬੇਟਾ ਇਕੱਲਾ ਇਕੱਲਾ ਬੇਟਾ ਸੀ ਜੀ ਛੋਟੇ ਬੱਚੇ ਰੰਦੇ ਵਾ ਸੀ ਮੁੰਡਾ ਛੋਟੇ ਛੋਟੇ ਬੱਚੇ ਨੇ ਬੜਾ ਹੀ ਸ਼ਰੀਪ ਪਰਿਵਾਰ ਹੈ ਜੀ ਔਰ ਬਰੋਸਪੁਰ ਸ਼ਹਿਰ ਦੇ ਵਿੱਚ ਇਸ ਪਰਿਵਾਰ ਦੀ ਬੜੀ ਇੱਜ਼ਤ ਹੈ ਬੜਾ ਪਿਆਰ ਕਰਦੇ ਸਾਰੇ ਬੁਕੀਰ ਹਨ ਲੇਕਿਨ ਅਜੇ ਜਿਹੜੀ ਤੱਕ ਟ੍ਰੇਨਿੰਗ ਸਾਰੇ ਬਰੋਸਪੁਰ ਨੂੰ ਚਲੋ ਰੱਖਤਾ ਹੈ 15 ਦਿਨ ਔਰ ਮੇਰਾ ਖਿਆਲ ਹੈ ਵੀ 100 ਹੋਰ ਤੋਂ ਬਾਅਦ ਜੇ ਕੁਛ ਨਾ ਪਤਾ ਲਗਾ ਕਿ ਸ਼ਾਇਦ ਸ਼ਹਿਰ ਦੁਬਾਰਾ ਜਲਦੀ ਨਾ ਖੁੱਲ ਜਾ ਸਰ ਕੀ ਨਾਮ ਸੀ ਮੁੰਡੇ ਦਾ ਜੀ ਮੁੰਡੇ ਦਾ ਨਾਮ ਨਵੀਨ ਨਵੀਨ ਮੁੰਡੇ ਦਾ ਨਾਮ ਸੀ ਜੀ ਬਲਦੇਵ ਉਹਨਾਂ ਦੇ ਬਲਦੇਵ ਕੁਸ਼ਣ ਫਾਦਰ ਦਾ ਨਾਮ ਸੀ ਤੇ ਬਹੁਤ ਦੀਨਾ ਰਾਜ ਜਿਹੜੇ ਕੀ ਆਰਐਸਐਸ ਦੇ ਬਹੁਤ